ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਤੇ ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ, ਆਪਣੀ ਵੀਡੀਓ ਨਹੀਂ ਆ ਸਕੀ ਝੋਨੇ ਦੇ ਸੀਜ਼ਨ ਕਰਕੇ, ਝੋਨੇ ਲਾਉਣ ਦੇ ਵਿੱਚ ਬਿਜੀ ਸੀਗੇ। ਤੇ ਹੁਣ ਆਪਣੀਆਂ ਵੀਡੀਓ ਲਗਾਤਾਰ ਆਇਆ ਕਰਨਗੀਆਂ। ਆਪਣਾ ਕੰਟੈਕਟ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਜੇ ਕਿਸੇ ਭਰਾ ਨੇ ਐਡ ਲਗਵਾਉਣੀ ਹੋਵੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਮਿਲਦੀਆਂ ਰਹਿਣ। ਸਭ ਤੋਂ ਪਹਿਲਾਂ ਅੱਜ ਗੱਲ ਕਰਦੇ ਹਾਂ ਆਪਾਂ ਨੌਂ ਸੌ ਉਣਹੱਤਰ ਟਰੈਕਟਰ ਬਾਰੇ। ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਨਵਾਂ ਟਰੈਕਟਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ ਕਿਸਾਨ ਭਰਾਵੋ। ਟਰੈਕਟਰ ਸਿੱਕੇ ਬੰਦ ਕੋਕਾ ਪੀਸ ਜਿਹਨੂੰ ਆਪਾਂ ਚੀਜ਼ ਕਹਿ ਸਕਦੇ ਹਾਂ, ਬਿਲਕੁਲ ਹੀ ਨਵਾਂ ਪਿਆ। ਨਾਲ ਦੇ ਟਰੈਕਟਰ ਦੇ ਟਾਇਰ ਨੇ ਨੱਬੇ ਪੈਸੇ ਟਰੈਕਟਰ ਦੇ ਟਾਇਰ ਪਏ ਨੇ। ਵੱਡਾ ਪਲੇਟਫਾਰਮ ਹੈ ਟਰੈਕਟਰ ਨੂੰ, ਫਾਈਬਰ ਹੁੱਡ ਛਤਰੀ ਵਗੈਰਾ ਲੱਗੀ ਹੋਈ ਹੈ। ਪਹਿਲੇ ਨਾਮ ਹੈ ਟਰੈਕਟਰ, ਇੱਕ ਹੱਥ ਟਰੈਕਟਰ ਚੱਲਿਆ ਹੋਇਆ ਹੈਗਾ ਤੇ ਆਪਣਾ ਵੇਟ ਵਗੈਰਾ ਪਿੱਛੇ ਦੇ ਟਾਇਰਾਂ ਨੂੰ ਟਰੈਕਟਰ ਨੂੰ ਲੱਗੇ ਹੋਏ ਨੇ ਤੇ ਮਗਰਾਟਾਂ ਵਗੈਰਾ ਤੇ ਕਿਤੇ ਜਰਾਈ ਵਾਲੀ ਨਹੀਂ। ਨਾਲ ਦੇ ਟਾਇਰ ਨੇ ਟਰੈਕਟਰ ਦੇ ਤਕਰੀਬਨ ਨੱਬੇ ਪੈਸੇ, ਬਿਲਕੁਲ ਹੀ ਥੋੜ੍ਹਾ ਟਰੈਕਟਰ ਚੱਲਿਆ ਹੋਇਆ, ਨਗਦ ਕੈਸ਼ ਦਾ ਟਰੈਕਟਰ ਜਿਹੜਾ ਨਿਕਲਿਆ ਹੋਇਆ ਹੈਗਾ। ਜੇਕਰ ਆਪਾਂ ਟਰੈਕਟਰ ਦੇ ਹਾਰਸ ਪਾਵਰ ਦੀ ਗੱਲ ਕਰੀਏ ਤਾਂ ਪੈਂਹਠ ਹਾਰਸ ਪਾਵਰ ਦਾ ਇਹ ਟਰੈਕਟਰ ਆ ਜਾਂਦਾ। ਜੇ ਕਿਸੇ ਭਰਾ ਨੇ ਮੱਕੀ ਵਾਲੀ ਮਸ਼ੀਨ ਵਗੈਰਾ ਦੇ ਲਾਉਣਾ, ਉਹਦੇ ਲਈ ਬਹੁਤ ਹੀ ਜ਼ਿਆਦਾ ਪਰਫੈਕਟ ਟਰੈਕਟਰ ਹੈਗਾ। ਪੈਂਹਠ ਹਾਰਸ ਪਾਵਰ ਦੇ ਵਿੱਚ ਆਉਂਦਾ ਹੈਗਾ ਟਰੈਕਟਰ ਤੇ ਫੋਰ ਫੋਰ ਵੀਲ ਡਰਾਈਵ ਦੇ ਵਿੱਚ ਵੀ ਟਰੈਕਟਰ ਬਹੁਤ ਹੀ ਜ਼ਿਆਦਾ ਕਾਮਯਾਬ, ਟਰੈਕਟਰਾਂ ਦੇ ਵਿੱਚੋਂ ਟੋਪ ਟਰੈਕਟਰ ਹੈਗਾ। ਤੇ ਸ਼ੋਅ ਵਗੈਰਾ ਤੇ ਕਿਤੇ ਸਕ੍ਰੈਚ ਤੱਕ ਨਹੀਂ, ਸਾਰਾ ਰੰਗ ਪੇਂਟ ਟਰੈਕਟਰ ਦਾ ਆਲ ਓਰੀਜਨਲ ਟਰੈਕਟਰ ਹੈ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਅਨਟੱਚ ਪੀਸ ਪਿਆ ਹੈਗਾ। ਜੇਕਰ ਆਪਾਂ ਹੁਣ ਟਰੈਕਟਰ ਦੇ ਰੇਟ ਦੀ ਗੱਲ ਕਰੀਏ ਤਾਂ ਟਰੈਕਟਰ ਦਾ ਨੌਂ ਲੱਖ ਪਚੱਤਰ ਹਜ਼ਾਰ ਰੁਪਏ ਕਿਸਾਨ ਭਰਾਵਾਂ ਵੱਲੋਂ ਡਿਮਾਂਡ ਰੱਖੀ ਗਈ ਹੈ ਤੇ ਬਾਕੀ ਮੌਕੇ ਤੇ ਮਾਣ ਤਾਨ ਵੀਰਾਂ ਵੱਲੋਂ ਕੀਤਾ ਜਾਊਗਾ। ਕੰਟੈਕਟ ਨੰਬਰ ਸਕਰੀਨ ਦੇ ਉੱਤੇ ਮਾਲਕ ਭਰਾਵਾਂ ਦਾ ਸ਼ੋਅ ਹੋ ਰਿਹਾ ਹੈ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਮਿੱਤਰੋ ਆਪਾਂ ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਬਾਰੇ। ਇਹ ਟਰੈਕਟਰ ਵੀ ਜਿਹੜਾ ਪੰਜਾਬ ਨੰਬਰ ਟਰੈਕਟਰ ਹੈ, ਫਸਟ ਪਾਰਟੀ ਦਾ ਟਰੈਕਟਰ। ਟਰੈਕਟਰ ਦੇ ਜੇਕਰ ਟਾਇਰਾਂ ਦੀ ਗੱਲ ਕਰੀਏ ਆਪਾਂ, ਟਰੈਕਟਰ ਦੇ ਟਾਇਰ ਨਾਲ ਦੇ ਟਾਇਰ ਨੇ ਹਜੇ ਤੱਕ। ਕੰਡੀਸ਼ਨ ਤੁਹਾਨੂੰ ਟਾਇਰਾਂ ਦੀ ਸ਼ੋਅ ਹੋ ਰਹੀ ਹੈ ਫੋਟੋਆਂ ਦੇ ਵਿੱਚ। ਬਿਲਕੁਲ ਸਾਫ ਸੁਥਰਾ ਤੇ ਥੋੜ੍ਹਾ ਚੱਲਿਆ ਹੋਇਆ ਟਰੈਕਟਰ ਹੈਗਾ, ਕੋਕਾ ਪੀਸ, ਪੀ ਵੀ ਬਾਰਾਂ ਨੰਬਰ ਟਰੈਕਟਰ ਹੈ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਰੰਗ ਪੇਂਟ ਦਾ ਟਰੈਕਟਰ ਹੈ ਜਿਹੜਾ ਓਰੀਜਨਲ ਹੈ। ਇੰਜਣ ਗੇਅਰ ਦਾ ਸੀਲਡ ਟਰੈਕਟਰ ਹੈ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਤੇ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਨਾਲ ਦੇ ਟਾਇਰਾਂ ਦੇ ਵਿੱਚ ਹੁਣ ਤੁਸੀਂ ਦੇਖ ਲਓ ਵੀ ਕਿੰਨਾ ਕੁ ਚੱਲਿਆ ਹੋ ਸਕਦਾ ਟਰੈਕਟਰ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਚਲਾਇਆ ਹੋਇਆ, ਕਿਰਾਏ ਵਗੈਰਾ ਦੇ ਉੱਤੇ ਨਹੀਂ ਚੱਲਿਆ ਟਰੈਕਟਰ। ਸ਼ੋਅ ਵਗੈਰਾ ਤੇ ਕਿਤੇ ਸਕ੍ਰੈਚ ਨਹੀਂ, ਕੋਈ ਮਗਰਾਟ ਵਗੈਰਾ ਤੇ ਸਕ੍ਰੈਚ ਨਹੀਂ, ਬਿਲਕੁਲ ਨਾਲ ਦਾ ਰੰਗ ਪੇਂਟ ਹੈ ਟਰੈਕਟਰ ਦਾ।
ਜੇਕਰ ਆਪਾਂ ਟਰੈਕਟਰ ਦੇ ਡਿਮਾਂਡ ਦੀ ਗੱਲ ਕਰੀਏ, ਸਾਢੇ ਚਾਰ ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਆ, ਚਾਰ ਲੱਖ ਪੰਜਾਹ ਹਜ਼ਾਰ ਰੁਪਈਆ, ਮੌਕੇ ਤੇ ਲੈਸ ਹੋ ਜੂਗੀ। ਜਿਹੜਾ ਮਾਲਕ ਭਰਾਵਾਂ ਦਾ ਕੰਟੈਕਟ ਨੰਬਰ ਹੈ, ਸਕਰੀਨ ਦੇ ਉੱਤੇ ਸ਼ੋ ਹੋ ਰਿਹਾ ਹੈ, ਸੋ ਮਾਲਕ ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਤੇ ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਜੀ।